ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਬਾਰਾਂ ਵਜਣ ਵਾਲੇ ਨੇ ਤੇ ਆਪਾਂ ਆਪਣੀ ਸ਼ਾਪ ਤੇ ਮਿੱਤਰੋ ਆਟਾ ਧਰਾ ਲਿਆ। ਅੱਜ ਆਪਣੇ ਆਟਾ ਆਇਆ, ਹਫਤੇ ਵਿੱਚ ਦੋ ਵਾਰੀ ਆਪਣੀ ਸ਼ਾਪ ਤੇ ਆਪਾਂ ਆਟਾ ਧਰਾਉਣੇ ਆ। ਤੇ ਉਸ ਤੋਂ ਬਾਅਦ ਆਪਾਂ ਜਾਣਾ ਅੱਜ ਮਾਰਕੀਟ ਮੈਟਰੋ ਦੇ ਵਿੱਚ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਕਹਿੰਦੇ ਆਫਰਾਂ ਲੱਗੀਆਂ ਹੋਈਆਂ ਨੇ ਉੱਥੇ ਮੈਟਰੋ ਮਾਰਕੀਟ ਦੇ ਵਿੱਚ। ਆਪਾਂ ਨੇ ਆਪਣੀ ਸ਼ਾਪ ਵਾਸਤੇ ਬੀਰਾਂ, ਕੋਲੇ, ਸ਼ੋਲੇ ਸਾਰਾ ਸਮਾਨ ਜਾ ਕੇ ਦੇਖ ਕੇ ਲੈ ਕੇ ਆਉਣਾ। ਦੇਖਦੇ ਹਾਂ ਕਿਹੜੀ ਕਿਹੜੀਆਂ ਆਫਰਾਂ ਲੱਗੀਆਂ ਹੋਈਆਂ ਨੇ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਤੁਸੀਂ ਵੀ ਜੁੜਿਓ ਵਲੌਗ ਦੇ ਵਿੱਚ। ਆਪਾਂ ਚੱਲਦੇ ਹਾਂ ਹੁਣ ਮੈਟਰੋ ਮਾਰਕੀਟ। ਚਲੀ ਹਰਮਨ ਸਿੰਘ, ਠੀਕ ਡਨ ਹੋ ਗਿਆ।
ਵਧੀਆ, ਹਾਂਜੀ ਹਾਂਜੀ ਹਾਂਜੀ
ਲੈ ਵੀ ਅੱਜ ਮਿੱਤਰੋ ਆਪਾਂ ਸਾਰਾ ਕੰਮ ਕਰ ਫਿਨਿਸ਼ ਕਰਤਾ ਟਾਈਮ ਦੇ ਨਾਲੇ। ਤੇ ਮੈਂ ਕਿਹਾ ਅੱਜ ਨਾਲੇ ਮੌਸਮ ਦੇਖੋ ਬਾਹਰ ਕਿੰਨਾ ਸੋਹਣਾ ਹੈ।
ਹਾਂਜੀ। ਵਧੀਆ ਹੋ ਗਿਆ ਨੀ?
ਹਾਂ, ਅੱਜ ਧੁੱਪ ਨਹੀਂ ਹੈਗੀ, ਅੱਜ ਬੱਦਲਵਾਈ, ਠੰਡਾ ਠੰਡਾ ਮਤਲਬ ਵੀ ਘੈਂਟ ਘੈਂਟ ਲੱਗਦਾ ਮੌਸਮ ਹਨਾ, ਫਰੈਸ਼ ਜਿਹਾ ਮੌਸਮ ਲੱਗਦਾ।
ਫਰੈਸ਼ ਹੋਇਆ, ਹਾਂਜੀ ਹਾਂਜੀ ਹਾਂਜੀ।
ਤੇ ਨਾਲੇ ਘੁੰਮ ਫਿਰ ਕੇ ਆਉਂਦੇ ਆ ਤੇ ਨਾਲੇ ਆਪਣਾ ਸਮਾਨ ਜਾ ਕੇ ਲੈ ਕੇ ਆਉਂਦੇ। ਚਲੀਏ ਹਰਮਨ ਸਿੰਘ, ਚਲੋ ਚਲੀਏ।
ਚਲੋ ਚਲੋ।
ਫਾਈਨਲੀ ਪਹੁੰਚ ਗਏ ਮਿੱਤਰੋ ਆਪਾਂ ਮੈਟਰੋ ਮਾਰਕੀਟ ਦੇ ਵਿੱਚ। ਦੇਖੋ ਸਾਰੀ ਪਾਰਕਿੰਗ ਵਿਹਲੀ ਪਈ ਆ, ਲੋਕ ਹਲੇ ਨਾ ਮਤਲਬ ਵੀ ਕੰਮ ਕਾਰ ਘੱਟ ਹੈ, ਲੋਕ ਸ਼ੋਪਿੰਗ ਸ਼ੂਪਿੰਗ ਕਰਨ ਵਾਸਤੇ, ਸਮਾਨ ਲੈਣ ਵਾਸਤੇ ਘੱਟ ਲੋਕ ਆਉਂਦੇ ਆ। ਤੇ ਮਾਰਕੀਟ ਦੀ ਪਾਰਕਿੰਗ ਸਾਰੀ ਲਗਭਗ ਵਿਹਲੀ ਪਈ ਆ। ਤੇ ਬਾਕੀ ਜਿਹੜੀ ਇਹ ਵਾਲੀ ਮਾਰਕੀਟ ਹੈ, ਇਹ ਮਾਰਕੀਟ ਦੇ ਵਿੱਚ ਵੀ ਨਾ ਜਿਹੜੀ ਆਪਣੀ ਕੈਸ਼ ਐਂਡ ਕੈਰੀ ਆਪਾਂ ਕਹਿ ਦਿੰਦੇ ਇਹਨੂੰ, ਇਹ ਲਿਮਟਿਡ ਹੈ, ਮਤਲਬ ਸਰਕਾਰ ਦੇ ਨਾਲ ਪ੍ਰਾਈਵੇਟ ਲਿਮਟਿਡ ਹੈ। ਇੱਥੇ ਉਹੀ ਬੰਦੇ ਆ ਕੇ ਸਮਾਨ ਲੈ ਕੇ ਜਾ ਸਕਦੇ ਆ ਜਿਨ੍ਹਾਂ ਦਾ ਆਪਣਾ ਕਾਰੋਬਾਰ ਹੈ। ਪ੍ਰਤੀ ਤੇ ਆਈਵਾ ਹੁੰਦਾ ਜਿਹੜਾ ਬਣਦਾ ਉਹ ਤੇ ਕਾਰਡ ਬਣ ਜਾਂਦਾ ਮੈਟਰੋ ਮਾਰਕੀਟ ਦਾ, ਤੇ ਸਮਾਨ ਇੱਥੋਂ ਮਿਲਦਾ ਹੈ। ਉਹਦਾ ਫਿਰ ਇਦਾਂ ਹੁੰਦਾ ਵੀ ਜਿਹੜਾ ਆਪਾਂ ਸਮਾਨ ਲੈਂਦੇ ਆਪਾਂ ਨੂੰ ਉਹ ਟੈਕਸ ਪੈਂਦਾ, ਕਿਸੇ ਦੇ ਬਾਈ ਪਰਸੈਂਟ ਪੈਂਦਾ, ਕਿਸੇ ਦੇ ਪੰਜ ਪਰਸੈਂਟ ਪੈਂਦਾ, ਕਿਸੇ ਤੇ ਕਿੰਨਾ ਪੈਂਦਾ, ਇੱਦਾਂ ਪੈਂਦਾ। ਫਿਰ ਸਾਲ ਬਾਅਦ ਸਾਰਾ ਆਪਣਾ ਸਕਾਰੀਕਾ ਵੀ ਹੋ ਜਾਂਦਾ, ਮਤਲਬ ਵੀ ਉਹ ਉਹ ਸਿਸਟਮ ਸਾਰਾ ਇਟਲੀ ਦੀ ਗੌਰਮੈਂਟ ਵੱਲੋਂ ਡਾਕੂਮੈਂਟ ਵਰਕ ਹੈਗਾ। ਪਰ ਗੱਲ ਇੱਥੇ ਇੱਦਾਂ ਵੀ ਕਈ ਵਾਰ ਕੀ ਹੁੰਦਾ, ਚੀਜ਼ਾਂ ਤਾਂ ਸਸਤੀਆਂ ਲੱਗੀਆਂ ਹੁੰਦੀਆਂ, ਆਪਣਾ ਕੋਈ ਬੰਦਾ ਕੰਮ ਕਾਰ ਕਰਦਾ, ਉਹਦੇ ਕੋਲ ਕਾਰਡ ਆਪਾਂ ਲੈ ਕੇ ਜਾ ਸਕਦੇ ਹਾਂ, ਉਹਦੇ ਦਿਲਗਾ ਮਿਲ ਜਾਂਦਾ। ਜੇ ਮਤਲਬ ਮੇਰਾ ਕਾਰਡ ਲੈ ਕੇ ਹਰਮਨ ਨੇ ਆਉਣਾ ਹੋਵੇ, ਮੈਂ ਨਾ ਹੋਵਾਂ, ਤਾਂ ਪੇਪਰ ਮੈਂ ਲਿਖ ਕੇ ਦੇ ਸਕਦਾ ਵੀ ਹਾਂ ਮੇਰੀ ਜਗ੍ਹਾ ਦੇ ਉੱਪਰ ਇਹ ਮੁੰਡਾ ਜਾ ਸਕਦਾ। ਇਹ ਮੇਰਾ ਕਾਰਡ ਲੈ ਕੇ ਉਹ ਪੇਪਰ ਲੈ ਕੇ ਜਾ ਸਕਦਾ, ਸਮਾਨ ਲੈ ਕੇ ਆ ਸਕਦੇ ਹਾਂ ਆਪਾਂ। ਜੇ ਆਪਣਾ ਕੋਈ ਮਿੱਤਰ ਦੋਸਤ ਆਪਣਾ ਕਾਰੋਬਾਰ ਕਰਦਾ ਹੈ, ਆਪਾਂ ਨੇ ਮਾਰਕੀਟ ਸਮਾਨ ਕੋਈ ਲੈਣਾ ਹੈ, ਤਾਂ ਆਪਾਂ ਉਹਦਾ ਕਾਰਡ ਲੈ ਕੇ ਦਿਲਗਾ ਦਿਖਾ ਕੇ ਆਪਾਂ ਅੰਦਰ ਸਮਾਨ ਸ਼ੋਪਿੰਗ ਕਰ ਸਕਦੇ ਹਾਂ। ਆਹ ਵਾਲਾ ਕਾਰਡ ਬਣਦਾ ਹੈ ਤੇ ਗੇਟ ਦੇ ਉੱਤੇ ਨਾ, ਗੇਟ ਤਾਂ ਖੁੱਲ੍ਹਣਾ ਜੇ ਕਾਰਡ ਲੱਗੂਗਾ ਇਹਨੂੰ। ਆਪਾਂ ਕਾਰਡ ਲਾ ਦਾਂ, ਹੁਣ ਗੇਟ ਖੁੱਲ ਗਿਆ। ਸਕੈਨ ਕਰਕੇ ਜਿੰਦਾ ਜਾਣ ਦੇਣਾ ਬੰਦੇ ਨੇ। ਇੱਧਰ ਪਏ ਨੇ ਕੰਡੇ ਜੋਖਣ ਵਾਸਤੇ। ਆਪਾਂ ਕੋਈ ਵੀ ਸਮਾਨ ਆਪਾਂ ਸ਼ਾਪ ਤੇ ਮੰਨ ਲਾ ਆਟੇ ਦੇ ਪੇੜੇ ਤੱਕ ਵੀ ਜੋਖ ਕੇ ਕਰਨੇ ਪੈਂਦੇ ਆ। ਜਿੰਨਾ ਸਮਾਨ ਬਣਾਈਦਾ ਹਰ ਚੀਜ਼ ਉੱਪਰ ਐਨ ਪੂਰਾ ਨਾਪ ਤੋਲ ਕੇ। ਤੇ ਕੰਡੇ ਦੇਖੋ ਮਿੱਤਰੋ ਕਿੰਨੇ ਕਿੰਨੇ ਮਹਿੰਗੇ ਲੱਗੇ ਹੋਏ ਆ। ਇਹ ਸਾਰਾ ਕੰਡਾ ਪਲਾਸਟਿਕ ਦਾ, ਇਹ ਹੈਗਾ ਉਣੰਜਾ ਯੂਰੋ ਦਾ। ਆਹ ਦੇਖੋ, ਇਹ ਥੋੜਾ ਸਟੀਲ ਦੇ ਵਿੱਚ ਆਇਆ, ਥੋੜਾ ਵਧੀਆ ਹੈ, ਇੱਕ ਸੌ ਉਨਤਾਲੀ ਯੂਰੋ ਦਾ ਤੇ ਇੱਕ ਸੌ ਸੱਠ ਯੂਰੋ ਦਾ। ਤੇ ਇਹਨਾਂ ਉੱਤੇ ਈ ਓ ਵੀ ਪੈਣਾ। ਆ ਦੇਖੋ ਬਾਈ ਪਰਸੈਂਟ ਹੀ ਉੱਤੇ ਪੈਣਾ ਇਹਦੇ ਉੱਤੇ, ਤੇ ਟੈਕਸ ਤੋਂ ਬਾਅਦ ਚੀਜ਼ ਮਿਲਣੀ ਆਪਾਂ ਨੂੰ। ਆਪਣੇ ਕੋਲ ਵੱਡਾ ਦਾ ਕੰਡਾ ਹੈਗਾ ਸਮਾਨ ਚੁੱਕਣ ਵਾਲਾ, ਤੇ ਆਪਾਂ ਇੱਕ ਛੋਟਾ ਕੰਡਾ ਲੈ ਕੇ ਆਉਣਾ ਜਿਹਦੋਂ ਆਪਾਂ ਨਾ ਪੇੜੇ ਪੂੜੇ ਆਪਾਂ ਕਰਕੇ ਆਪਣੇ ਜੋਖਦੇ ਆ। ਆਪਾਂ ਆਹ ਵਾਲਾ ਕੰਡਾ ਲੈ ਚੱਲਾਂਗੇ, ਛੋਟਾ ਕੰਡਾ ਆਪਾਂ ਨੂੰ। ਤੇ ਇਹ ਵੀ ਘੱਟ ਨਹੀਂ ਪੰਦਰਾਂ ਕਿਲੋ ਤੱਕ ਜੋਖ ਸਕਦਾ। ਦੇਖੋ ਇੱਧਰ ਪੰਦਰਾਂ ਕਿਲੋ ਤੱਕ।
ਹਾਂਜੀ।
ਤੇ ਇਹਦੀ ਕੀਮਤ ਹੈਗੀ ਆ, ਇਹ ਹੈਗਾ ਤੀਹ ਯੂਰੋ ਦਾ ਪਲੱਸ ਬਾਈ ਪਰਸੈਂਟ ਈਵਾ। ਇਹ ਮਾਰਕੀਟ ਦੇ ਵਿੱਚ ਜਿਹੜਾ ਵੀ ਸਮਾਨ ਮਿਲਦਾ ਹੈ, ਰੈਸਟੋਰੈਂਟ ਲਾਈਨ ਦਾ ਹੋਵੇ ਜੇ ਪੀਜ਼ਾ ਸ਼ਾਪ ਲਾਈਨ ਦਾ ਹੋਵੇ, ਸਮਾਨ ਸਾਰਾ ਮਿਲਦਾ ਪ੍ਰੋਫੈਸ਼ਨਲ, ਪਰ ਰੇਟ ਨੂੰ ਅੱਗ ਲੱਗੀ ਹੋਈ ਆ। ਜਿਵੇਂ ਆਹ ਦੇਖੋ ਇੱਧਰ ਪੀਜ਼ਾ ਕੱਟ ਰਹਾ, ਜਿਹੜਾ ਪੀਜ਼ਾ ਕੱਟ ਕੇ ਦਿੰਦੇ ਆਪਾਂ, ਮਤਲਬ ਪੈਕਿੰਗ ਕੀਤੀ ਵੀ ਆ। ਤੇ ਇਹਦੀ ਕੀਮਤ ਦੇਖੋ ਤੁਸੀਂ, ਸੈਂਤੀ ਯੂਰੋ ਪਲੱਸ ਈਵਾ, ਇਹ ਲਗਭਗ ਚਾਲੀ ਪੰਤਾਲੀ ਯੂਰੋ ਦੇ ਗੇੜ ਵਿੱਚ ਪੈਣਾ। ਮਤਲਬ ਵੀ ਇੰਡੀਆ ਦਾ ਜੇ ਆਪਾਂ ਲਈਏ ਚਾਰ ਪੰਜ ਹਜ਼ਾਰ ਰੁਪਏ ਦਾ ਇਹ ਹੈ। ਆਹ ਆਹ ਚੀਜ਼ ਦੇਖੋ, ਚਾਰ ਪੰਜ ਹਜ਼ਾਰ ਰੁਪਏ ਦੀ ਆਹ ਚੀਜ਼ ਹੈ। ਮਤਲਬ ਜਿੰਨੇ ਤੁਸੀਂ ਚੀਜ਼ਾਂ ਦੇਖਦੇ ਹੋ ਨਾ, ਸਾਰੀਆਂ ਪ੍ਰੋਫੈਸ਼ਨਲ ਚੀਜ਼ਾਂ ਹੈ। ਜਿੱਦਾਂ ਕੈਂਚੀ ਲੱਗੀ ਵੀ ਆ, ਇਹ ਕੈਂਚੀ ਕੀਮਤ ਦੇਖੋ, ਇਹ ਵੀ ਤੀਹ ਦੇ ਪਲੱਸ ਬਾਈ ਬਾਈ ਪਰਸੈਂਟ ਈਵਾ ਦਾ ਹਰ ਚੀਜ਼ ਤੇ ਪੈਣੀ ਪੈਣੇ। ਤੇ ਇਹ ਵੀ ਦੇਖੋ ਲਗਭਗ ਤੀਹ ਯੂਰੋ ਦੀ ਆ ਕੈਂਚੀ। ਮਤਲਬ ਹਰ ਚੀਜ਼ ਜਿਹੜੀ ਤੁਸੀਂ ਦੇਖਦੇ ਨਾ ਇੱਥੇ ਕੁਆਲਿਟੀ ਬਹੁਤ ਹੈ, ਕੁਆਲਿਟੀ ਦੀ ਕੋਈ ਗੱਲ ਨਹੀਂ ਹੈਗੀ। ਚੱਲਦੀ ਇਹ ਨਹੀਂ ਚੀਜ਼, ਮਤਲਬ ਇੱਕ ਵਾਰ ਲੈ ਕੇ ਕਿਤੇ ਖੋ ਜਾਵੇ ਗੱਲ ਵੱਖਰੀ ਹੈ, ਟੁੱਟਦੀ ਨਹੀਂ ਹੈਗੀ, ਖਰਾਬ ਨਹੀਂ ਹੁੰਦੀ, ਕੋਈ ਜੰਗ ਨਹੀਂ ਲੱਗਦਾ ਹੈਗਾ, ਐਦਾਂ ਸਮਾਨ ਮਿਲਦਾ। ਆਹ ਹੈਗੇ ਇੱਧਰ ਜਿਹੜੇ ਪਏ ਨੇ ਆਪਣੇ ਪਲੇਤੇ ਜਿਹਨਾਂ ਦਾ ਪੀਜ਼ਾ ਰੱਖਦੇ ਆ, ਜਿਵੇਂ ਆਹ ਵਾਲਾ ਚੌਰਸ ਪੀਜ਼ਾ ਰੱਖਣ ਵਾਸਤੇ ਆ, ਇਹ ਸੌ ਯੂਰੋ ਦਾ। ਤੇ ਜਿਹੜਾ ਆਪਾਂ ਵਰਤਦੇ ਆ, ਆਪਾਂ ਇੱਧਰ ਵਾਲਾ ਵਰਤਦੇ ਆ, ਆਪਾਂ ਆਹ ਵਾਲਾ ਵਰਤਦੇ ਆ। ਜਿਹੜਾ ਆਪਣਾ ਪੀਜ਼ਾ ਦਾ ਸਾਈਜ਼ ਹੁੰਦਾ ਉਹ ਤਰੇਂਤਾ ਤ੍ਰੀ ਸੈਂਟੀਮੀਟਰ ਦਾ ਹੁੰਦਾ ਹੈ, ਪਰ ਇਹਦੇ ਉੱਤੇ ਆਪਾਂ ਪੰਤਾਲੀ ਪਲੱਸ ਪੰਤਾਲੀ ਪਰਸੈਂਟ, ਇਹ ਵੱਡਾ ਇੱਧਰ ਮਕਸੀ ਵਾਲਾ ਹੋ ਗਿਆ। ਤੇ ਇਹ ਇੱਕ ਸੌ ਤੀਹ ਯੂਰੋ ਦੇਖੋ ਇੱਧਰ, ਇੱਕ ਸੌ ਤੀਹ ਯੂਰੋ ਦਾ। ਮਤਲਬ ਵੀ ਸਮਾਨ ਪੂਰੀ ਐਨ ਦਾ ਕਹਿਣਾ ਵੀ ਹੈ ਪੂਰੀ ਤੱਕ ਪਈ ਵੀ ਸਮਾਨ ਵਾਲੀ ਐਨ।
ਤੱਕ ਬਾਈ ਦੀ ਤੱਕ ਬਾਈ ਦੀ। ਇਹਨਾਂ ਨੂੰ ਪਤਾ ਨਹੀਂ ਵਿਕੀ ਜਾਣਾ ਇਹਨਾਂ ਨੇ।
ਹਾਂ, ਕੁਝ ਚੀਜ਼ਾਂ ਸਾਰੀਆਂ ਪ੍ਰੋਫੈਸ਼ਨਲ ਨਾ, ਜਿੱਦਾਂ ਆਹ ਆਪਣੇ ਆਹ ਹੋ ਗਏ, ਜਿਹੜਾ ਵਾ ਡੱਬੇ ਆ ਨਾ, ਇਹ ਵਰਤੇ ਜਾਣਾ ਜਿਹੜਾ ਜਿੱਥੇ ਪਾਨੇ ਬਾਨੇ ਜਿਹੜੇ ਹੁਣ ਆਪਾਂ ਰੋਟੀਆਂ ਬਣਨੀ ਪਾਨਾ ਸਿਸਟਮ, ਉਹਨਾਂ 'ਚ ਵਰਤੇ ਜਾਂਦੇ, ਕਿਉਂਕਿ ਹਵਾ ਪੈਂਦੀ ਰਹਿੰਦੀ ਆ, ਹਵਾ ਚਾਹੀਦੀ ਆ।
ਹਾਂਜੀ, ਪਾਨੇ ਵਾਲੀਆਂ, ਹਾਂਜੀ। ਹਵਾ ਚਾਹੀਦੀ ਉਹਨੂੰ।
ਤੇ ਜਿਹੜੇ ਪੀਜ਼ਾ ਬਾਕਸ ਹੁੰਦੇ ਜੀ, ਆਪਾਂ ਇੰਪਾਸ ਤੋਂ ਬਣਾ ਕੇ ਰੱਖਦੇ ਆ ਡੱਬੇ, ਉਹ ਆਹ ਵਾਲੇ ਹੁੰਦੇ ਆ। ਆਹ ਵਾਲਾ ਸਾਈਜ਼ ਹੁੰਦਾ ਤੇ ਆਹ ਵਾਲਾ ਸਾਈਜ਼ ਆਪਾਂ ਆਹ ਵਰਤਦੇ ਹਾਂ ਨਾ, ਮੱਖੀ ਵਾਸਤੇ ਆਪਾਂ ਆਹ ਵਰਤਦੇ ਹਾਂ।
ਆਪਾਂ ਵਰਤਦੇ ਹਾਂ। ਹਾਂਜੀ ਹਾਂਜੀ, ਆਪਾਂ।
ਤੇ ਇਹ ਦੇਖੋ ਕਿੰਨੀ ਕੀਮਤ ਲੱਗੀ ਹੋਈ ਆ, ਇਹ ਹੈਗੇ ਆ ਗਿਆਰਾਂ ਗਿਆਰਾਂ ਯੂਰੋ ਦੇ ਆਹ ਵਾਲੇ, ਬਾਈ ਪਰਸੈਂਟ ਹੀ ਉੱਤੇ ਹੋ ਗਿਆ।
ਤੇਰਾਂ
ਇਹ ਇਹ ਹੈਗਾ ਚੌਦਾਂ ਯੂਰੋ ਦਾ ਹਨਾ, ਇਹ ਚੌਦਾਂ ਦਾ ਹੋ ਗਿਆ।
ਹਾਂਜੀ, ਆਹ ਤੇਰਾਂ ਦੀ। ਆਹੀ ਆਪਾਂ ਵਰਤਦੇ ਹਾਂ।
ਇਹ ਆਪਾਂ ਮੱਖੀ ਵਾਸਤੇ ਵਰਤਦੇ ਪਰ ਤੇ ਜਿਹੜਾ ਆਪਾਂ ਆਮ ਵਰਤਦੇ ਥੋੜਾ ਥੋੜਾ ਸਾਈਜ਼ ਛੋਟਾ ਹੁੰਦਾ, ਮਤਲਬ ਸਾਈਜ਼ ਇਹਦੇ ਨਾਲ ਦਾ ਹੁੰਦਾ, ਪਰ ਉਹਦਾ ਨਹੀਂ ਡਿਜ਼ਾਈਨ ਆਹ ਵਾਲਾ ਹੁੰਦਾ ਤੇ ਸਾਈਜ਼ ਆਹ ਵਾਲਾ ਹੁੰਦਾ।
ਹਾਂਜੀ। ਇਹਦੇ ਇਹਦੇ ਵੱਡਾ ਹੁੰਦਾ ਜੀ। ਚੌੜਾਈ 'ਚ ਵੱਡਾ ਪਰ। ਹਾਂਜੀ। ਸਾਈਜ਼ ਆ ਥੋੜਾ ਜਿਹਾ ਵੱਡਾ ਹੁੰਦਾ ਜੀ, ਥੋੜਾ ਜਿਹਾ ਵੱਡਾ।
ਹਾਂ, ਥੋੜਾ ਫਰਕ ਹੁੰਦਾ। ਹਾਂ, ਚਲੋ ਫਿਰ ਲਈਏ ਬੀਰਾਂ ਪੂਰਾ ਆਪਾਂ ਦੇਖੀਏ ਉਧਰ ਚੱਕਰ ਮਾਰ ਰੇੜੀ ਉਧਰ ਨੂੰ। ਤੇ ਬਾਕੀ ਸਾਰਾ ਸਿਸਟਮ ਇੱਧਰਲਾ ਮਿੱਤਰੋ, ਕਾਰ ਤੇ ਕੁਰਤੇ ਪਏ ਸਾਰੇ ਰੋਜ਼ ਲੋ ਜਿਹੜੇ ਆਪਾਂ ਕਿਚਨ ਵਾਸਤੇ ਵਰਤਦੇ ਹਾਂ। ਛੋਟਾ ਪਾਣੀ ਚੱਕਿਆ ਆਪਾਂ ਨੇ, ਛੋਟਾ ਪਾਣੀ ਲੱਗਿਆ ਵਾ ਇੱਥੇ ਜ਼ੀਰੋ ਪੁਆਇੰਟ ਤੇਰਾਂ ਸੈਂਟ ਦੀ ਇੱਕ ਬੋਤਲ, ਮੰਨ ਲਓ ਵੀ ਤਿੰਨ ਯੂਰੋ ਤੇ ਬਾਰਾਂ ਪੈਸੇ ਦੀਆਂ ਇੱਕ ਪੇਟੀ, ਚੌਵੀ ਬੋਤਲਾਂ ਤੇ ਪਲੱਸ ਈਵਾ ਉੱਪਰ ਲੱਗਣੇ ਲੱਗਣੇ। ਪੀਣ ਵਾਲੀ ਕੋਈ ਵੀ ਚੀਜ਼ ਹੋਵੇ ਉਹਦੇ ਉੱਤੇ ਬਾਈ ਪਰਸੈਂਟ ਈਵਾ ਲੱਗਦਾ, ਬਾਈ ਪਰਸੈਂਟ। ਖਾਣ ਵਾਲੀ ਤੇ ਪੰਜ ਪਰਸੈਂਟ ਲੱਗਦਾ, ਕਿਸੇ ਤੇ ਦਸ ਪਰਸੈਂਟ ਵੀ ਲੱਗਦਾ, ਜਿਵੇਂ ਆਟਾ ਹੋ ਗਿਆ, ਇਦਾਂ ਸਮਾਨ ਹੋ ਗਿਆ। ਪਰ ਕੋਈ ਵੀ ਡਰਿੰਕ ਹੋਵੇ, ਜੇ ਉਹ ਕੋਈ ਮਰਜ਼ੀ ਅਲਕੋਹਲਿਕ ਹੋਵੇ, ਜਾਂ ਕੋਲਾ ਹੋਵੇ, ਫੈਂਟਾ ਹੋਵੇ, ਬੀਅਰ ਸ਼ੀਅਰ ਕੋਈ ਹੋਵੇ, ਬਾਈ ਪਰਸੈਂਟ ਹੀ ਲੱਗਦਾ। ਦੇਖੋ ਮਿੱਤਰੋ, ਫਿਰ ਟੈਨਿਸ ਦੀ Offer ਲੱਗੀ ਵੀ ਇੱਕ ਪੁਆਇੰਟ ਚੌਦਾਂ ਸੈਂਟ ਦੀ, ਨਹੀਂ ਆਏ ਆਪਾਂ ਨੂੰ ਇੱਕ ਪੁਆਇੰਟ ਸੈਂਤੀ ਅਠੱਤੀ ਦੀ ਮਿਲਦੀ ਹੈ ਪਲੱਸ ਈਵਾ ਪਾ ਕੇ। ਅਠਾਈ ਉਨੱਤੀ ਯੂਰੋ ਦੀ ਇਹ ਆਪਾਂ ਨੂੰ ਪੂਰੀ ਪੇਟੀ ਮਿਲਦੀ ਹੈ।
ਦੋ ਚੱਕ ਲਈ।
ਦੋ ਚੱਕ ਲਾ ਹਰਮਨ। ਹਾਂ ਵਾਲੇ ਕਰੋਨਾ ਦੇ ਵੀ ਲੱਗੀ ਵੀ Offer, ਦੇਖੋ ਇਧਰੋਂ ਉਨਾਨਵੇਂ ਸੈਂਟ ਦੀ ਲੱਗੀ ਵੀ ਹੈ ਬੋਤਲ ਇੱਕ, ਤੇ ਇਹ ਵੀ ਲਗਭਗ ਇੱਕ ਦਸ ਇੱਕ ਪੰਦਰਾਂ ਦੀ ਮਿਲਦੀ ਆ, ਜਿਹੜੀ ਮਰਜ਼ੀ ਮਾਰਕੀਟ ਲੱਗੇ। ਦੇਖੋ ਪ੍ਰੋਮੋ ਪ੍ਰੋਮੋ ਲੱਗਿਆ ਸਾਰੇ ਪਾਸੇ ਵੀ ਪ੍ਰੋਮੋ ਲੱਗਿਆ ਹੋਇਆ, ਉਹਦੇ ਪ੍ਰੋਮੋ ਲੱਗਿਆ ਹੋਇਆ। ਇਹਦੀ ਇੱਕ ਪੇਟੀ ਬਹੁਤ ਹਰਮਨ।
ਹਾਂਜੀ ਹਾਂਜੀ, ਇਹ ਤਾਂ ਜੀ।
ਤੇ ਚੇਅਰਸ ਆਪਣੇ ਕੋਲ ਪਈ ਆ, ਇਹ ਆਪਣਾ ਜਿਹੜਾ ਰੇਟ ਆਪਾਂ ਨੂੰ ਜਿੱਥੇ ਮਿਲਦਾ ਉਨਾ ਹੀ ਰੇਟ ਮਿਲਦਾ ਇਹ। ਤੇ ਇੱਧਰ ਬਾਰੀ ਆ ਗਈ ਹੁਣ ਮਿੱਤਰੋ ਹੈਨਕਨ ਦੀ।
ਤੇ ਜਿਹੜੇ ਨਾ ਮੇਰੇ ਵੀਰ ਆਪਣੇ ਮਤਲਬ ਰੈਸਟੋਰੈਂਟ ਲਾਈਨ ਦੇ ਹੈਗੇ ਆ ਜਾਂ ਪੀਜ਼ਾ ਸ਼ਾਪ ਚਲਾਉਂਦੇ, ਪਤਾ ਹੀ ਆ ਉਹਨੂੰ ਸਮਾਨ ਤਾਰਨ ਵਾਸਤੇ ਆਉਂਦੇ ਆ। ਤੇ ਇਹ ਛੋਟੀ ਹੈਨਕਨ ਹੈ ਤਰੇਂਤਾ ਤਰੇ, ਮਤਲਬ ਛੋਟਾ ਪੀਸ, ਇਹ ਬਾਨਵੇਂ ਸੈਂਟ ਦੀ ਲੱਗੀ ਵੀ ਆ।
Trenta tre.
ਤੇ ਇੱਧਰ ਪਈਆਂ ਨੇ ਵੱਡੀਆਂ, ਇਹ ਵੀ ਛੋਟੀਆਂ,
ਨਹੀਂ, ਇਹ ਵੀ trentatré ਹੀ ਹੈ ਜੀ, trentatré।
ਵੱਡੀਆਂ ਖਤਮ ਹੋ ਗਈਆਂ ਫਿਰ।
ਵੱਡੀਆਂ ਹੈ ਨਹੀਂ
ਵੱਡੇ Offer ਲੱਗੇ, ਇਹਦੇ ਵੀ Offer ਲੱਗੀ ਵੀ ਹੈ ਕਾਫੀ ਜ਼ਿਆਦਾ ਹੈ। ਇੱਧਰ ਪਈਆਂ ਨੇ, ਇਹਦਾ ਕੀ ਪ੍ਰਾਈਸ ਲੱਗਿਆ ਵਾ?
ਬੀਰਾ ਹੈ ਨਹੀਂ।
ਆਹ ਲੱਗੇ ਦੇਖੋ, ਇੱਕ ਪੁਆਇੰਟ ਪੰਦਰਾਂ ਹੀ ਲੱਗੀ ਹੋਈ ਆ।
ਹਾਂਜੀ, ਇੱਕ ਪੰਦਰਾਂ ਜੀ।
ਨਹੀਂ ਆਪਾਂ ਨੂੰ ਮਿੱਤਰੋ ਮਾਰਕੀਟ ਤੋਂ ਇੱਕ ਪੁਆਇੰਟ ਇੱਕ ਜ਼ੀਰੋ ਮਤਲਬ ਪੈਂਹਠ ਸੈਂਟ ਦੀ ਮਿਲਦੀ ਹੈ ਪਲੱਸ ਈਵਾ। ਇਹ ਆਪਾਂ ਨੂੰ ਇੱਕ ਪੰਦਰਾਂ ਵੀ ਈਵਾ, ਮਤਲਬ ਵੀ ਇੱਕ ਵੀਹ ਦੇ ਗੇੜ 'ਚ ਪੈ ਗਈ। ਇਹ ਵੀ ਸਸਤੀ ਪੈਂਦੀ ਹੈ ਆਪਾਂ ਨੂੰ। ਜੇ ਆਪਾਂ ਆਮ ਕਿਸੇ ਮਾਰਕੀਟ ਤੋਂ ਲੈਂਦੇ ਆ ਨਾ, ਤਾਂ ਆਪਾਂ ਨੂੰ ਇਹ ਪੱਚੀ ਯੂਰੋ ਪੁਆਇੰਟ ਪੱਚੀ ਪੁਆਇੰਟ ਪੈਂਹਠ ਸੈਂਟ ਦੀ ਇੱਕ ਪੇਟੀ ਪੈਂਦੀ ਆ।
ਦੋ ਚੱਕ ਲਈ, ਇਹ ਤਾਂ ਲੱਗਦੀਆਂ।
ਦੋ ਹਾਂ ਦੋ ਚੱਕ ਲਾਂ ਇੱਕ ਪਈ ਆਪਣੀ। ਤੇ ਆਪਾਂ ਨੂੰ ਅਠਾਰਾਂ ਕੁ ਯੂਰੋ ਦੀ ਪੈ ਜਾਣੀ, ਅਠਾਰਾਂ ਸਾਢੇ ਅਠਾਰਾਂ ਦੀ ਲਗਭਗ ਉਨੀ ਪੈ ਜਾਣੀ, ਮਤਲਬ ਸੱਤ ਕੁ ਰੁਪਈਏ ਇੱਕ ਪੇਟੀ ਮਗਰ ਆਪਾਂ ਨੂੰ ਬਚ ਰਹਿਣੇ ਆ। ਸਭ ਤੋਂ ਵੱਧ ਵਿਕਣ ਵਾਲੀ ਬੀਅਰ ਇਟਲੀ ਦੀ ਮਿੱਤਰੋ ਆਹ ਏ ਪੈਰੋਨੀ, ਤੇ ਇਹ ਵੀ Offer ਦੇ ਵਿੱਚ ਹੈ, ਉਨਾਨਵੇਂ ਸੈਂਟ ਦੀ ਲੱਗੀ ਵੀ ਹੈ, ਤੇਰਾਂ ਪੁਆਇੰਟ ਪੈਂਤੀ ਦੀ। ਨਹੀਂ ਇਹ ਆਪਾਂ ਨੂੰ ਸੋਲਾਂ ਯੂਰੋ ਦੇ ਘੱਟ ਪੇਟੀ ਮਿਲਦੀ ਨਹੀਂ ਹੈਗੀ, ਇੱਥੇ ਆਪਾਂ ਨੂੰ ਇਹ ਚੌਦਾਂ ਕੁ ਰੁਪਏ ਦੀ ਪੈ ਜਾਣੀ ਆ। ਇਹ ਵੀ ਹੁਣ ਮੈਂ ਦੋ ਚੱਕ ਲਈ ਆਪਾਂ ਹਨਾ,
ਹਾਂਜੀ,
ਇੱਕ ਇੱਕ ਮੈਂ ਚੱਕ ਲਈ ਨੇੜੇ ਪਈ ਰੱਖ।
ਆ ਚੱਕ।
ਸਭ ਤੋਂ ਵੱਧ ਇਹ ਵਿਕਦੀ ਇਸ ਕਰਕੇ ਦੇਖੋ ਸਭ ਤੋਂ ਵੱਧ ਲੱਗੀ ਵੀ ਇਹੀ ਹੈ। ਦੇਖੋ ਲਾਈਨ ਦੇ ਵਿੱਚ ਉਧਰ ਇੱਕ ਇੱਕ ਬਦਾਨਾ ਲੱਗਿਆ ਵਾ, ਇੱਥੋਂ ਲੈ ਕੇ ਤੇ ਦੇਖੋ ਉਹ ਤੱਕ ਸਾਰੀ ਲਾਈਨ ਪਰੋਨੀ ਦੀ ਲੱਗੀ ਹੋਈ ਆ। ਬਣੇ ਬਣਾਏ ਪੀਜ਼ੇ ਪਏ ਨੇ, ਪੀਜ਼ਾ ਫੋਗਾਚਾ, ਇਹ ਸਾਰੇ ਡੀਜੇ ਲੱਗੇ ਹੋਏ ਨੇ। ਤੇ ਇਹ ਵੀ ਮਿੱਤਰੋ ਬਹੁਤ ਵਿਕਦੇ ਆ, ਬਾਰਾਂ ਬੂਰਾਂ ਤੇ ਲੋਕ ਲੈ ਕੇ ਜਾਂਦੇ ਆ ਤੇ ਫਿਰ ਇਹਦੇ ਉੱਤੇ ਸਮਾਨ ਪਾ ਕੇ ਫੋਰਨ ਲਾ ਕੇ ਬਣਾ ਕੇ ਦੇ ਦਿੰਦੇ ਆ। ਪਰ ਫਰੈਸ਼ ਤਾਂ ਫਰੈਸ਼ ਹੁੰਦਾ ਯਾਰ, ਇਹ ਚੀਜ਼ਾਂ ਉਹ ਕੰਮ ਨਹੀਂ ਕਰਦੀਆਂ। ਇੱਕ ਆਪਾਂ ਲੱਤਾ ਗੁਰਗੁੰਸ ਵਾਲਾ, ਇਹ ਫਰਮਾਜੋ ਹੁੰਦੀ ਹੈ ਚੀਜ਼, ਜਿਹਨੂੰ ਆਪਾਂ ਇਹਨੂੰ ਹਰੇਕ ਬੰਦਾ ਪਸੰਦ ਨਹੀਂ ਕਰਦਾ, ਪਰ ਜਿਹੜਾ ਪਸੰਦ ਕਰਨ ਲੱਗਿਆ ਉਹ ਖਾਂਦਾ ਬਹੁਤ ਵਧੀਆ ਹੈ। ਇਹ ਹੈ ਗੁਰਗੁੰਸ ਵਾਲਾ। ਤੇ ਇੱਕ ਆਪਾਂ ਲੱਤੀ ਆ ਵਾਲੀ ਐਮੇਤਲ, ਆਪਾਂ ਇਹ ਪਾਉਂਦੇ ਆ ਆਪਣੇ ਪੀਜ਼ੇ ਉੱਤੇ ਫਰਮਾਜੋ ਐਮੇਤਲ।
ਦੂਰ।
ਦੋ ਸੌ ਬਹੱਤਰ ਯੂਰੋ ਛਪੰਜਾ ਸੈਂਟ ਦਾ ਬਣਿਆ ਮਿੱਤਰੋ ਆਪਣਾ ਸਮਾਨ ਸਾਰਾ ਜਿਹੜਾ ਰੇਹੜੀ ਦੇ ਉੱਤੇ ਪਿਆ। ਆਹ ਲਈ ਆਪਾਂ ਨੇ ਅਚੇਤੋ ਦੀ ਵਿਨੋ ਬਿਆੰਕੋ, ਮਤਲਬ ਇਹ ਮਿੱਤਰੋ ਵਾਈਨ ਨਹੀਂ ਹੈਗੀ, ਇਹ ਇਹ ਹੈਗੀ ਆ ਅਚੇਤੋ। ਜੇ ਆਪਣਾ ਕੋਈ ਵੀ ਸਟੀਲ ਦਾ ਕੰਮ ਸਾਫ਼ ਕਰਨਾ ਹੋਵੇ, ਜਿੱਥੇ ਆਪਣੇ ਕੱਪ ਹੋਣ, ਜਿੱਥੇ ਫਰਿੱਜਾਂ ਹੋਣ ਸਾਫ਼ ਕਰਨ ਵਾਸਤੇ ਇਹ ਵਰਤੀ ਜਾਂਦੀ ਹੈ। ਸਟੀਲ ਦੇ ਚਮਚੇ ਸਾਫ਼ ਕਰਨ ਵਾਸਤੇ ਬੜੀ ਘੈਂਟ ਚੀਜ਼ ਹੁੰਦੀ ਆ ਅਚੇਤੋ ਦੀ ਵਿਨੋ। ਆਪਾਂ ਇਹਨੂੰ ਆਪਣੇ ਘਰ ਦੇ ਵਿੱਚ ਵਰਤ ਸਕਦੇ ਹਾਂ ਆਪਾਂ, ਆਮ ਸਮਾਨ ਸਾਫ਼ ਕਰਨ ਵਾਸਤੇ, ਕਿਚਨ ਸਾਫ਼ ਕਰਨ ਵਾਸਤੇ ਬੈਸਟ ਪ੍ਰੋਡਕਟ ਹੈ ਇਹ। ਲਓ ਵੀ ਸਮਾਨ ਆਪਣਾ ਸਾਰਾ ਲੋਡ ਹੋ ਗਿਆ, ਆਪਾਂ ਨੂੰ ਸ਼ੀਟਾਂ ਤਾਰਨੀਆਂ ਪਈਆਂ ਤਾਂ ਕਰਕੇ ਆਪਣਾ ਸਮਾਨ ਸਾਰਾ ਵਿੱਚ ਫਿੱਟ ਆ ਗਿਆ। ਗੁੱਡ ਮਾਰਨਿੰਗ ਹੋ ਗਈ ਬਾਈ।
ਮਾਰਨਿੰਗ ਜੀ। ਅੱਛਾ ਜੀ।
ਹਾਂ ਪੈਂਤੀ, ਤੇ ਬੇਟੀ ਕੀ ਸੋਚਦੀ ਹੈ ਬਾਹਰ ਨੂੰ, ਕੀ ਦੇਖਦੀ ਵੀ ਚਿੜੀ ਸਾਡੀ? ਸਾਡੀ ਜਿਹੜੀ ਸ਼ਰਾਰਤੀ ਹੋ ਗਈ ਜਿਹੜੀ ਹੈ ਤਾਂ ਸ਼ਾਊ ਹੋ ਗਈ, ਸ਼ਾਊ ਹੋ ਗਈ।
ਚਿੜੀ ਜੀ ਪੁੱਛਮਾ ਖਾਣ ਕੀ ਬਣਾ ਮਾਰ, ਭੁੱਖ ਬਹੁਤ ਲੱਗੀ ਯਾਰ।
ਹਾਂਜੀ ਵਧੀਆ। ਖਾਣ ਨੂੰ ਬਣਾਈ ਅੱਜ ਮੈਂ ਘੋਟਵੀਂ ਦਾਲ।
ਘੋਟਵੀਂ ਦਾਲ ਵੇ ਯਾਰ, ਭੁੱਖ ਬਹੁਤ ਲੱਗੀ, ਜੋ ਮਰਜੀ ਘੋਟਵੀਂ ਹੋਵੇ, ਖੜਮੀ ਹੋਵੇ, ਜਿਹੜੀ ਮਰਜ਼ੀ ਦਾਲ ਹੋਵੇ, ਭੁੱਖ ਬਹੁਤ ਲੱਗੀ, ਫਟਾਫਟ ਲਿਆ ਫਟਾਫਟ।
ਜਿਹਨੂੰ ਘੋਟਵੀਂ ਦਾਲ ਕਹਿੰਦੇ ਆ ਜੀ।
ਹੁਣ ਟਾਈਮ ਸਾਢੇ ਪੰਜ ਹੋ ਗਏ ਮਿੱਤਰੋ, ਤੇ ਗੁਰਸ਼ਾਨ ਸਿੰਘ ਆਪਣਾ ਸਕੂਲ ਤੋਂ ਰੋਟੀ ਖਾ ਕੇ ਸੌਂ ਗਿਆ ਤੇ ਹਾਲੇ ਸੁੱਤਾ ਪਿਆ, ਆਪਾਂ ਠਾਲਣਾ ਨਹੀਂ ਇਹਨੂੰ, ਸੌਂ ਜਾਣ ਦੋ ਚੰਗੀ ਤਰ੍ਹਾਂ। ਫਿਰ ਸਵੇਰੇ ਸਾਜਰੇ ਉੱਠ ਖੜਦੇ ਮੁੰਡੇ ਦੀ ਨੀਂਦ ਨਹੀਂ ਕਹਿੰਦੇ ਪੂਰੀ ਹੁੰਦੀ ਹੈਗੀ। ਤੇ ਆਪਾਂ ਚੱਲਦੇ ਹਾਂ ਸ਼ੌਪ ਤੇ, ਤੇ ਆਪਣਾ ਆਪਣਾ ਜਿਹੜਾ ਜਿਹੜਾ ਸ਼ਾਮ ਦਾ ਕੰਮ ਕਾਰ ਹੈ ਉਹ ਆਪਾਂ ਸਟਾਰਟ ਕਰਦੇ ਹਾਂ। ਸਰ ਬਾਹਰ ਦਾ ਸੋਹਣਾ ਮੌਸਮ, ਬਾਹਰ ਕਿੰਨੀ ਘੈਂਟ ਧੁੱਪ ਲੱਗੀ ਸੀ, ਬਹੁਤ ਸੋਹਣਾ ਦਿਨ ਸੀਗਾ। ਤੇ ਦੋ ਘੰਟੇ ਸੁੱਤੇ ਸੁੱਤੇ ਨੀਂਦ ਦੇ ਕਰ ਪੂਰੀ ਕਰਦੇ ਕਰਦੇ ਬਾਹਰ ਮੌਸਮ ਖਰਾਬ ਵੀ ਹੋ ਗਿਆ, ਮੀਂਹ ਵੀ ਪੈ ਰਿਹਾ। ਦੇਖੋ ਇੱਧਰ ਬਾਹਰ ਸੜਕ ਗਿੱਲੀ ਪਈ ਸਾਰੀ ਐਨ, ਤੇ ਮੌਸਮ ਦੇ ਵਿੱਚ ਐਨ ਬੱਦਲਵਾਈ ਪੂਰੀ ਹੋਈ ਵੀ ਐਨ। ਅੱਜ ਨਾ ਐਰੋਸਪੇਸ ਮਾਰਕੀਟ ਤੋਂ ਸਮਾਨ ਲਿਆਉਣ ਲੱਗੇ ਥੋੜਾ ਆਪਾਂ ਲੇਟ ਹੋ ਗਏ ਮਿੱਤਰੋ, ਕਿਉਂਕਿ ਸਵੇਰੇ ਚਲੇ ਗਏ ਸੀ ਮੈਟਰੋ ਮਾਰਕੀਟ ਦੇ ਵਿੱਚ, ਉੱਥੋਂ ਸਮਾਨ ਸਮੂਨ ਲਿਆਂਦਾ, ਫਿਰ ਰੋਟੀ ਪਾਣੀ ਛਕਿਆ, ਫਿਰ ਆ ਕੇ ਸੌਂ ਗਏ। ਤੇ ਹੁਣ ਟਾਈਮ ਸਵਾ ਛੇ ਹੋ ਗਏ ਆ, ਤੇ ਹੁਣ ਆਪਾਂ ਸ਼ਾਪ ਤੋਂ ਮੈਂ ਹੁਣ ਜਾ ਕੇ ਸਮਾਨ ਜਾ ਕੇ ਲੈ ਗਿਆ ਸਪੇਨ ਤੋਂ। ਦੇਖੋ ਆਹ ਸਮਾਨ ਲੈ ਕੇ ਆਂਦਾ। ਪੁੱਛ ਮੈਂ ਉਤਰੇ ਸ਼ਾਪ ਤੋਂ, ਬਸ ਠੀਕ ਹੋ ਗਿਆ।
ਹਾਂਜੀ।
ਤਾਂ ਦੇਖਿਆ ਵੀ ਗੱਡੀ ਆ ਗਈ, ਸਮਾਨ ਉਤਰ ਰਿਹਾ ਹੈ।
ਹਾਂਜੀ ਹਾਂਜੀ ਵਧੀਆ ਸਮਾਨ।
ਵੈਰੀ ਗੁੱਡ, ਇਦਾਂ ਚਾਹੀਦਾ, ਇਦਾਂ ਇਦਾਂ ਬੰਦਾ ਥੋੜਾ ਕਰਦਾ ਕੇਅਰ ਕਰੇ ਨਾ ਬੰਦੇ ਨੂੰ, ਹੌਸਲਾ ਹੁੰਦਾ ਕੰਮ ਕਰਨ ਲਈ ਬੰਦੇ ਨੂੰ ਵੀ, ਤੇ ਨਹੀਂ ਬਸ ਠੀਕ ਹੋ ਗਿਆ।
ਹਾਂਜੀ ਹਾਂ, ਉਹ ਤਾਂ ਹੈ ਹੀ।
ਲੈ ਕੇ ਤੂੰ ਆ ਚੱਕਰ ਹਲਕਾ ਸਮਾਨ, ਤੇ ਆ ਵੀ ਚੱਕਰ ਹਲਕਾ ਸਮਾਨ, ਆ ਵੀ ਚੱਕਰ ਹਲਕਾ ਸਮਾਨ।
ਤੁਸੀਂ ਕੀ ਚੱਕ ਲਿਆਉਂਗੇ ਜੀ ਫਿਰ?
ਮੈਂ ਤੇਰੇ ਮਗਰ ਮਗਰ ਮੈਂ ਤੁਰਿਆ ਨਾ ਚੱਕ ਮੈਂ ਰੱਖ ਲੈ ਗਿਆ ਸਮਾਨ ਸਾਰਾ ਤਰ ਤੇ ਮੇਰੇ ਤੋਂ ਰਹਿੰਦਾ ਆਪਣਾ। ਹਲੇ ਫਰਿੱਜ ਆਪਾਂ ਨੇ ਭਰਤੀ ਆ, ਇਹ ਐਕਸਟਰਾ ਸਮਾਨ ਆਪਣਾ, ਇਹ ਆਪਾਂ ਜਾ ਕੇ ਉਧਰ ਮੈਗਜ਼ੀਨ ਚ ਤਰ ਕੇ ਆਵਾਂ ਜਾ ਕੇ ਆਪਣੇ ਆ ਪੇਟੀਆਂ ਪੂਟੀਆਂ। ਟਾਈਮ ਇਧਰੋਂ ਦਸ ਵੱਜ ਕੇ ਪੰਜ ਮਿੰਟ ਹੋ ਗਏ ਤੇ ਆਪਣਾ ਕੰਮ ਕਾਰ ਲਗਭਗ ਲਗਭਗ ਨਿਬੜ ਗਿਆ। ਤੇ ਗੁਰਸ਼ਾਨ ਸਿੰਘ ਵੀ ਆਪਣਾ ਸੌਂ ਕੇ ਪੁੱਤਰੀ ਮੇਰੀ ਸਕੂਲ ਦਾ ਕੰਮ ਕਾਰ ਨਿਬੇੜ ਕੇ ਨਹਾ ਧੋ ਕੇ ਐਨ ਫਰੈਸ਼ ਹੋ ਕੇ ਥੱਲੇ ਉਤਰਿਆ ਸ਼ੌਪ ਤੇ। ਨਾ ਪੁੱਤ, ਖਾਣਾ ਪੁੱਤ ਕੀ ਆ? ਪੀਜ਼ਾ ਖਾਣਾ ਕਬਾਬ ਖਾਣਾ?
ਪੀਜ਼ਾ ਖਾਣਾ।
ਪੀਜ਼ਾ ਖਾ ਲੈਂਦੇ ਆ। ਗੁਰਸ਼ਾਨ ਸਿੰਘ ਕਬਾਬ ਥੋੜਾ ਘੱਟ ਖਾਣਾ ਪਸੰਦ ਕਰਦਾ, ਪੀਜ਼ਾ ਖਾਂਦਾ ਥੋੜਾ ਜ਼ਿਆਦਾ।
ਕਬਾਬ ਮੈਂ ਪਿਛਲੇ ਹਫ਼ਤੇ ਕਾਫੀ ਖਾ ਲਿਆ।
ਅੱਛਾ ਵੀ ਇੱਕ ਹਫ਼ਤਾ ਕਬਾਬ ਖਾਣਾ, ਇੱਕ ਹਫ਼ਤਾ ਪੀਜ਼ਾ ਖਾਣਾ ਹੈ।
ਨਹੀਂ, ਏਦਾਂ ਵੀ ਨਹੀਂ, ਕਈ ਵਾਰੀ ਮੈਂ ਖਾਂਦਾ ਹੀ ਨਹੀਂ। ਹੁਣ ਮਾਮਾ ਜੀ ਜਿਵੇਂ
ਅਸਲ ਗੱਲ ਪਤਾ ਕੀ ਆ, ਮੂਡ ਦੀ ਗੱਲ ਹੈ, ਜਿੱਧਰ ਨੂੰ ਕਹਿੰਦਾ ਵੀ ਜੱਟਾਂ ਦਾ ਮੂਡ ਹੋਏ ਬਸ ਉੱਧਰੋਂ ਜੱਟ ਤੁਰ ਪੈਂਦੇ ਆ ਬਸ।
ਆਪਣਾ ਤਾਂ ਕਦੇ ਕਦੇ ਬਣਾਈਦਾ, ਮਾਮਾ ਜੀ ਬਣਾ ਲੈਂਦੇ, ਇੱਥੇ ਉਹ ਖਾ ਲੈਂਦੇ।
ਹਾਂ, ਉਹ ਚੋਂ ਖਾ ਲੈਂਦੇ ਆ। ਤੇ ਬਸ ਕੰਮ ਕਾਰ ਲਗਭਗ ਮਿੱਤਰੋ ਨਿਬੜਿਆ ਆਪਣਾ, ਤੇ ਬਾਹਰ ਇੱਕ ਟੇਬਲ ਲੱਗਿਆ, ਬਸ ਉਹਦੀ ਵੇਟ ਕਰਦੇ ਆ। ਤੇ ਜਦੋਂ ਵੀ ਉਹ ਉੱਠਦੇ ਆ ਜਾਂਦੇ ਆ, ਤਾਂ ਉਸ ਤੋਂ ਬਾਅਦ ਵੀ ਆਪਾਂ ਵੀ ਆਪਣੀ ਸ਼ਾਪ ਦਾ ਜਿਹੜਾ ਰਹਿੰਦਾ ਕੰਮ ਕਾਰ ਉਹ ਨਿਬੇੜ ਦਈਏ। ਤੇ ਸ਼ਮਾ ਬਸ ਤੇਰਾ ਓਕੇ ਤੇਰਾ ਕਬਾਬ ਨਾ?
ਹਾਂਜੀ।
ਕਬਾਬ ਆਪਾਂ ਮੇਰੇ ਤੋਂ ਦਸ ਵਜੇ ਆਪਣਾ ਉਤਾਰ ਦਈਦਾ, ਮਤਲਬ ਦਸ ਵਜੇ ਕਬਾਬ ਬੰਦ ਕਰ ਦਈਦਾ, ਪੀਜ਼ੇ ਆਪਣੇ ਚੱਲਦੇ ਰਹੇ ਸਾਢੇ ਦਸ ਵਜੇ ਤੱਕ। ਤੇ ਬਾਕੀ ਇੱਧਰ ਮਿਲੋ ਮੁੰਡਿਆਂ ਨੂੰ ਦਾਵੀ ਦੇ, ਮੈਂ ਤੁਹਾਨੂੰ ਚੀਜ਼ ਦਿਖਾਉਣੀ ਹੈ ਦਾਵੀ ਦੇ ਜੀ ਰੰਪਾ। ਇਹ ਆ ਸਾਰੇ ਜਾਣੇ ਪਹਿਲਾਂ ਇਹ ਪੜ੍ਹਿਓ ਕੀ ਲਿਖਿਆ ਵਾ, ਤੇ ਬਾਅਦ ਚ ਕਰਿਓ ਕਮੈਂਟ, ਤੇ ਕਮੈਂਟ ਬਾਕਸ ਦੱਸਿਓ ਵੀ ਇਹਦਾ ਮਤਲਬ ਕੀ ਆ ਆਪਣੀ ਆਪਣੀ ਭਾਸ਼ਾ ਵਿੱਚ। ਇੰਗਲਿਸ਼ ਵਿੱਚ ਇਹਦਾ ਮਤਲਬ ਕੀ ਨਿਕਲਦਾ ਹੈ, ਆਪਣੀ ਪੰਜਾਬੀ ਭਾਸ਼ਾ ਵਿੱਚ ਇਹਦਾ ਮਤਲਬ ਕੀ ਨਿਕਲਦਾ ਹੈ। ਤੇ ਮਤਲਬ ਕਾਫੀ ਜ਼ਿਆਦਾ ਮਸ਼ਹੂਰ ਵਰਡ ਹੈ ਇਹ, ਸ਼ਬਦ ਹੈ।
Vero?
Giustissimo.
Lui è ਸਾਰਾ ਕੁਝ ਜਾਣਦਾ ਹੈ, capisci bene italiano lui, vero?
<laughs> Sì.
Indiano no, vero?
<laughs> Sto imparando.
Stai imparando piano piano. Vabbè, di qualcosa. Di che ਸਤਿ ਸ਼੍ਰੀ ਅਕਾਲ।
Sassigala.
ਸਤਿ ਸ਼੍ਰੀ ਅਕਾਲ। ਸਾਰੇ ਜਣੇ ਸਤਿ ਸ਼੍ਰੀ ਅਕਾਲ ਬੁਲਾਵੇ ਕਰੋ ਮਨਜੂਰ ਮੁੰਡੇ ਦੀ। ਦਾਵੀ ਦੇ, ਇਹ ਨਾਮ ਹੈ ਦਾਵੀ ਦੇ। ਇਹ ਮੁੰਡਾ ਵੀ ਵੀਡੀਓ ਮੈਨੇਜਰ ਹੈ, ਮਤਲਬ ਵੀ ਵੀਡੀਓ ਐਡੀਟਿੰਗ ਵਗੈਰਾ ਸਾਰਾ ਕੰਮ ਮੁੰਡੇ ਨੂੰ ਆਉਂਦਾ ਹੈ, ਸੋਸ਼ਲ ਮੀਡੀਆ ਮੈਨੇਜਰ।
Sì.
ਤੇ ਬਾਕੀ ਇਹਦੇ ਬਾਈ ਜਣੀ ਆਪਣੇ ਕੋਲ ਆਏ ਸੀਗੇ ਪੀਜ਼ੇ ਖਾਣ ਵਾਸਤੇ, ਆਉਂ- ਅੱਜ ਨਹੀਂ ਆਏ, ਅਕਸਰ ਆਉਂਦੇ ਹੀ ਰਹਿੰਦੇ ਆ, ਪਰ ਹੁਣ ਕਈ ਵਾਰ ਵਿੱਚ ਐਦਾਂ ਸਮਾਂ ਨਿਕਲਦਾ, ਸਾਡੇ ਕੋਲ ਕੰਮ ਕਰ ਮਿੱਤਰੋ ਕਾਫੀ ਹੁੰਦਾ ਸਾਡੇ ਕੋਲ ਬਾਈ, ਤੇ ਸਮਾਂ ਹੀ ਲੱਗਦਾ ਸਾਡਾ ਵੀਡੀਓ ਬਣਾਉਣ ਦਾ। ਤੇ ਸਾਡਾ ਹੁੰਦਾ ਵੀ ਆਪਣੇ ਭੈਣ ਭਰਾ ਜਿਹੜੇ ਵੀ ਆਪਣੇ ਕੋਲ ਪਹੁੰਚਣ, ਸਾਡਾ ਵੱਧ ਤੋਂ ਵੱਧ ਫਰਜ਼ ਵੀ ਬਣਦਾ ਹੈ ਵੀ ਆਪਣੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਚੱਲੀਏ, ਆਪਣੇ ਪਰਿਵਾਰ ਰਿਸ਼ਤੇ ਤੌਰ ਤੇ ਵੀ ਤੇ ਆਪਣੇ YouTube family ਦੇ ਨਾਲ ਵੀ। ਸਾਡੇ ਸਾਰੇ ਮਿੱਤਰਾਂ ਦੋਸਤਾਂ ਨੂੰ ਤੁਹਾਨੂੰ ਹੀ ਪਤਾ ਲੱਗੇ ਵੀ ਆਪਣੇ ਦੋਸਤ ਮਿੱਤਰ ਕਿਹੜੇ ਕਿਹੜੇ ਹੈਗੇ ਨੇ ਆਪਣੇ ਕੋਲ ਆਉਂਦੇ ਆ। ਬਾਈ ਆਪਣੇ ਕੇਸ਼ੂ ਬਾਈ ਰੋਮ ਤੋਂ ਆਏ ਨੇ। ਉਹ ਬਾਈ ਜੀ, ਕਿੱਦਾਂ ਲੱਗਿਆ ਪੀਜ਼ਾ?
ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਕਿਹਾ ਆਨੰਦ ਆ ਗਿਆ ਬਾਈ।
ਬਾਈ ਨੇ ਪੀਜ਼ਾ ਕਹਿੰਦਾ ਮੈਂ ਨਾ ਉਹ ਬਣਾ ਖੜਾ ਜਿਹੜਾ ਵੀਡੀਓ ਕਿਤੇ ਬਣਾ ਕੇ ਪਾਈ ਸੀ ਪੀਜ਼ਾ ਕਬਾਬ ਤੇ ਉੱਤੇ ਪਤਾਤੇ ਪਾ ਕੇ ਚਬੋਲੇ ਵਾਲਾ ਪੀਜ਼ਾ।
ਕਬਾਬ ਵਾਲਾ।
ਉਹ ਆਪਾਂ ਇੰਸਟਾਗ੍ਰਾਮ ਤੇ ਰੀਲ ਵੀ ਮਿੱਤਰੋ ਪਾਈ ਆ, ਉਹ ਵੀ ਚੈੱਕ ਕਰਿਓ, ਨਾਗਰਾ ਵਲੌਗਸ ਇਟਲੀ ਨਾਲ ਇੰਸਟਾਗ੍ਰਾਮ ਤੇ ਪੇਜ ਆ, ਫੋਲੋ ਕਰਿਓ ਤੇ ਉਹ ਚ ਪੀਜ਼ਾ ਬਣਾ ਕੇ ਭਾਜੀ ਬਹੁਤ ਘੈਂਟ ਪੀਜ਼ਾ ਲੱਗਿਆ।
ਆਪਾਂ ਨੇ ਜਦੋਂ ਆਉਂਦੇ ਆ ਭਾਜੀ, ਪੀਜ਼ਾ ਹੀ ਉਹ ਆ, ਮੇਰੇ ਲਈ ਫੇਵਰਟ ਪੀਜ਼ਾ ਉਹ ਆ ਕਬਾਬ ਵਾਲਾ, ਉੱਤੇ ਪਤਾ ਨਹੀਂ ਨਾ, ਬਹੁਤ ਆਨੰਦ ਆ ਬਾਈ।
ਤੁਹਾਨੂੰ ਭਾਈ ਕਿੱਦਾਂ ਲੱਗਿਆ ਪੀਜ਼ਾ?
ਮੈਂ ਕਿਹਾ ਭਾਈ ਅੱਤ ਲੱਗਾ।
ਠੀਕ ਹੈ
ਇਹਦਾ ਕਬਾਬ ਸਪੈਸ਼ਲ ਖਾਣਾ ਹੈ, ਟੇਸਟੀ ਲੱਗਾ। ਮੇਰੇ ਮੁੰਡੇ ਨੂੰ ਬੜਾ ਪਸੰਦ ਆ ਭਾਈ ਕਬਾਬ ਤੇ ਮੇਰੀ ਗੁੜੀਆ ਨੂੰ ਸੁਪਲੀ। ਤੁਹਾਡੀ ਸੁਪਲੀ ਸਪੈਸ਼ਲ ਹੈ ਜੀ, ਐਂਟਰ ਹੁੰਦੇ ਸੁਪਲੀ।
ਸੁਣਾਇਆ,
ਕੀ ਸੁਣਾਇਆ? ਇਹ ਵੀ ਆਸ਼ੀ ਸੁਪਲੀ
ਚੁਪਲੀ ਚੁਪਲੀ।
ਇਹ ਸਹੀ ਗੱਲ ਹੈ ਵੀ।
ਸ਼ਰਮਾ ਗਏ।
Thank you, ਬਹੁਤ ਧੰਨਵਾਦ ਤੁਸੀਂ ਪਿਆਰ ਕਰਨਾ।
Thank you ਵੀਰ ਜੀ ਤੁਹਾਡਾ ਬਹੁਤ
ਸਹੀ ਗੱਲ ਆ ਭਾਜੀ, ਬਹੁਤ ਬਹੁਤ
ਤੇ ਮਿੱਤਰੋ ਤੁਸੀਂ
ਬਹੁਤ।
ਬਹੁਤ ਵਧੀਆ ਚੀਜ਼ ਆ।
ਵੀ ਜੇ ਆਪਣਾ ਵਲੌਗ ਇਟਲੀ ਤੋਂ ਦੇਖਦੇ ਹੋ ਜਾਂ ਕਿਤੇ ਵੀ ਕਿਸੇ ਪਾਸੇ ਤੋਂ ਵੀ ਦੇਖਦੇ ਹੋ ਨਾ, ਤੁਹਾਡਾ ਕਦੇ ਸਬੱਬ ਬਣੇ ਰੋਮ ਵੱਲ ਘੁੰਮਣ ਆਉਣ ਦਾ, ਤਾਂ ਵੀ ਇਕਾਸੀ ਅਠਾਰਾਂ ਸੌ ਸਤਾਈ ਨੰਬਰ ਸਾਈਡ ਤੇ ਲਿਖ ਕੇ ਰੱਖ ਲਓ, ਜਰੂਰ ਆ ਕੇ ਜਾਇਓ। ਪ੍ਰਸ਼ਾਂਤ ਸਿੰਘ ਆਪਣਾ ਚੱਲਿਆ ਬਸ ਆਪਣਾ ਕਰਨ ਵਾਸਤੇ ਨਾਨਾ ਨੀਨਾ ਸੌਣ ਚੱਲਿਆ। ਕੋਈ ਸਵੇਰੇ ਉੱਠਣਾ ਕਿੰਨੇ ਵਜੇ? ਸਵੇਰੇ ਛੇ ਵਜੇ ਉੱਠਣਾ, ਸਵੇਰੇ ਛੇ ਵਜੇ ਗੁਰਸ਼ਾਨ ਨੇ ਸਕੂਲ ਜਾਣਾ ਹੈ।
ਛੇ ਵਜੇ ਉੱਠਣਾ।
ਦੁੱਧ ਦਾ ਘੁੱਟ ਪੀਣਾ ਜਾ ਕੇ?
ਨਾ, ਦੁੱਧ ਦਾ ਘੁੱਟ ਕੀ ਹੋਰ।
ਦੁੱਧ ਦਾ ਘੁੱਟ ਨਹੀਂ ਪੀਣਾ, ਪੀਜ਼ਾ ਖਾ ਲਿਆ, ਦੁੱਧ ਦਾ ਘੁੱਟ ਨਹੀਂ ਪੀਣਾ ਹੈਗਾ ਹੁਣ। ਜਾ ਕੇ ਉਹ ਸੌਂ, ਠੀਕ ਹੈ, ਜਾ ਕੇ ਰੈਸਟ ਕਰ। ਤੇ ਮਿੱਤਰੋ ਅਸੀਂ ਆਪਣਾ ਜਿਹੜਾ ਰਹਿੰਦਾ ਕੰਮ ਕਰ ਉਹ ਕੰਮ ਕਰਨ ਵੇਟਦੇ ਆ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ, ਤੁਸੀਂ ਸਾਰਾ ਵਲੌਗ ਦੇਖਿਆ। ਅੱਗੇ ਵਲੌਗ ਦੇਖਦੇ ਹੋ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਇੰਨਾ ਪਿਆਰ ਦਿੰਦੇ ਹੋ ਮੇਰੀ ਸਾਰੀ ਫੈਮਿਲੀ, ਸਾਰੇ ਪਰਿਵਾਰ ਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਐਦਾਂ ਹੀ ਆਪਣਾ ਪਿਆਰ ਸਾਡੇ ਸਿਰ ਤੇ ਬਣਾ ਕੇ ਰੱਖਿਓ। ਤੇ ਜੇ ਅੱਜ ਦਾ ਵਲੌਗ ਵੀ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।